ਇੰਸਪੈਕਟਰ ਸਾਹਿਬ, ਜਿਹੜੀਆਂ ਬੋਰੀਆਂ ਨੰਗੀਆਂ ਪਈਆਂ, ਫਿਰ ਇਹ ਢੱਕੀਆਂ ਕਿਉਂ ਨਹੀਂ? ਜਿਹੜੇ ਇਹ ਪਲੰਥ ਸਾਰੇ ਨੰਗੇ ਪਏ ਆ।
ਟਕੇ ਜੀ ਇੰਨੇ ਤਾਂ ਛੇ ਸੱਤ ਲੱਗੇ ਆ ਜੀ।
ਅੱਛਾ।
ਹਾਂਜੀ।
ਤੁਹਾਡੀ ਕੋਈ ਜ਼ਿੰਮੇ ਨਹੀਂ, ਸਰਕਾਰ ਤੁਹਾਨੂੰ ਜਾਣੀ ਕਿ ਜਿਹੜੀ ਤਨਖਾਹ ਦਿੰਦੀ ਹੈ, ਕਾਹਦੀ ਦਿੰਦੀ? ਤੁਹਾਡੀ ਕੋਈ ਜ਼ਿੰਮੇਵਾਰੀ ਤਾਂ ਹੈ ਜੀ?
ਢਕਵਾਈ ਜਾਂਦੇ ਆ ਜੀ।
ਨਹੀਂ ਨਹੀਂ, ਇਹ ਜੋ ਹੁਣ ਮੀਂਹ ਆ ਗਿਆ, ਰਾਤ ਬਰਸਾਤ ਪਈ ਹੈ, ਗਿੱਲੀ ਹੋ ਗਈ ਕਣਕ।
ਨਹੀਂ ਜੀ, ਕੁਛ ਕਵਰ ਨਾ ਥੱਲੇ ਡਿੱਗ ਪਈ ਸੀ ਹਵਾ ਕਰਕੇ ਜੀ।
ਨਹੀਂ ਨਹੀਂ, ਤੁਹਾਡੀ ਪਹਿਲਾਂ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ ਜਦੋਂ ਬਰਸਾਤ ਦੱਸੀ ਜਾਂਦੇ ਆ ਵੀ ਕੱਲ੍ਹ ਨੂੰ ਬਰਸਾਤ ਆਉਣੀ ਹੈ? ਜਦੋਂ ਹੁਣ ਰਾਤ ਸਾਰੀ ਰਾਤ ਬਰਸਾਤ ਪਈ ਆ, ਕਣਕ ਗਿੱਲੀ ਹੋ ਗਈ। ਇਹ ਗਰੀਬ ਲੋਕਾਂ ਨੇ ਕਣਕ ਖਾਣੀ ਹੈ, ਤੁਹਾਨੂੰ ਪਤਾ ਜਿਹੜੀ ਫਰੀ ਵਾਲੀ ਦੋ ਰੁਪਏ ਕਿਲੋ ਵਾਲੀ ਗਰੀਬ ਲੋਕਾਂ ਨੂੰ ਦਿੱਤੀ ਜਾਣੀ ਹੈ।
ਨਹੀਂ ਜੀ, ਢਕਵਾਈ ਸੀ ਜੀ, ਉਹ ਦੇਖੋ ਨਾ ਜੀ, ਉਹ ਕਵਰ ਨਾ ਥੱਲੇ ਡਿੱਗ ਪਈ ਜੀ।
ਕਿੱਦਾਂ ਡਿੱਗ ਪਏ? ਮਾੜਾ ਮੈਨੂੰ ਵੀ ਪਤਾ ਲੱਗ ਜੀ।
ਹਵਾ ਹਵਾ ਨਾਲ ਡਿੱਗ ਪਈ ਜੀ ਉਹ।
ਹਵਾ ਨਾਲ ਕਿਵੇਂ ਡਿੱਗ ਪੈਣਗੇ? ਤੁਹਾਡੇ ਬੰਨੇ ਨਹੀਂ ਆ ਚਾਰ ਚਫੇਰੇ ਬੰਨੇ ਆ, ਕਿਵੇਂ ਡਿੱਗ ਪੈਣਗੇ ਜੀ?
ਨਹੀਂ ਜੀ, ਉਹ ਬੰਨੇ ਨਹੀਂ ਹੁੰਦੇ ਜੀ।
ਤੁਸੀਂ ਢੱਕੀ ਦਾ ਹੁਣ ਜਾਂਦੇ ਆ ਤੁਸੀਂ, ਮੈਂ ਤੁਹਾਨੂੰ ਆਹ ਵੇਖੋ ਦਿਖਾ ਰਿਹਾ, ਇਹ ਕਹਿੰਦੇ ਵੀ ਡਿੱਗ ਪਏ।
ਉਹਦਾ
ਆਹ ਤਾਂ ਨਹੀਂ ਡਿੱਗ ਪਿਆ?
ਉਹਦਾ ਟਕੀ ਜਾਂਦਾ।
ਨਹੀਂ ਨਹੀਂ, ਆਹ ਤਾਂ ਨਹੀਂ ਡਿੱਗ ਪਿਆ। ਜੇ ਤੁਹਾਡਾ ਇੱਕ ਹੋ ਪਹਿਲੇ ਪਾਸੇ ਨੰਗਾ ਪਿਆ, ਉਹ ਤਾਂ ਨਹੀਂ ਡਿੱਗ ਪਿਆ?
ਨਹੀਂ, ਉਹ ਵੀ ਡਿੱਗਿਆ ਹੋਇਆ, ਨਾਲ ਪਿਆ ਜੀ ਕਵਰ।
ਮਹਾਰਾਜ, ਕਿੱਥੇ ਡਿੱਗੇ? ਚਲੋ ਦਿਖਾਓ ਮੈਨੂੰ, ਚਲੋ ਆਜੋ ਦਿਖਾਓ, ਆਜੋ ਆਪਾਂ ਵੇਖ ਲੈਂਦੇ ਹਾਂ।
ਉਹ ਉਹ ਪਿਆ ਜੀ,
ਇੰਸਪੈਕਟਰ ਸਾਹਿਬ ਸਾਡੇ ਨਾਲ ਆ, ਫੂਡ ਸਪਲਾਈ ਦੇ ਜਿਹੜੇ ਮਹਿਕਮੇ ਵਾਲੇ ਆ। ਕਣਕ ਸਾਰੀ ਜਿਹੜੀ ਸਰਕਾਰ ਦੇ ਰਹੀ ਹੈ ਨਾ ਦੋ ਰੁਪਏ ਕਿਲੋ ਵਾਲੀ, ਉਹ ਜਾਣੀ ਕਿ ਸਾਰੀ ਨੰਗੀ ਪਈ ਹੈ। ਹੁਣ ਕਣਕ ਭਾਰੀ ਹੋ ਜਾਂਦੀ, ਆਪਾਂ ਨੂੰ ਵੀ ਪਤਾ, ਗੱਟਾ ਭਾਰਾ ਹੋ ਜਾਣਾ, ਗਰੀਬਾਂ ਨੂੰ ਜਾਣਾ। ਇਹ ਜਾਣੀ ਕਿ ਹੁਣ ਕਿੰਨਾ weight ਆ? ਤੇ ਪੰਜ ਕਿਲੋ ਦਾ weight ਤਾਂ ਵਧੂਗਾ ਹੀ ਕਮ ਸੇ ਕਮ ਜੀ।
ਡਿੱਗਿਆ ਹੋਇਆ ਜੀ।
ਹਾਂਜੀ,
ਹਾਲੇ ਤਾਂ ਇਹ ਜਾਣੀ ਨਹੀਂ ਜੀ, ਇਹ ਤਾਂ ਸਭ ਤੋਂ ਲਾਸਟ ਤੇ ਜਾਣੀ ਹੈ।
ਲਾੜ ਐ ਤਾਂ ਗਿੱਲੀ ਤਾਂ ਹੋਈ ਹੈ ਨਾ ਇਹ।
ਆਹ ਦੇਖੋ ਜੀ, ਆਹ ਡਿੱਗ ਪਿਆ ਜੀ ਕਵਰ ਨਾ, ਸਾਰੇ ਹਨੇਰੀ ਆਉਣ ਕਰਕੇ ਨਾ ਡਿੱਗ ਪਿਆ ਜੀ।
ਨਹੀਂ ਨਹੀਂ, ਡਿੱਗੇ ਸਾਨੂੰ ਤਾਂ ਕੋਈ ਡਿੱਗਣ ਨਹੀਂ ਦਿੰਦਾ। ਅਕਸਰ ਤੁਸੀਂ ਐਂ ਦੱਸੋ ਵੀ ਜਿਹੜਾ ਆਹ ਬੰਨਿਆ, ਇਹ ਕਿਵੇਂ ਡਿੱਗ ਪਊਗਾ ਇਹ?
ਡਿੱਗ ਪੈਂਦੇ ਜੀ, ਹਵਾ ਥੱਲੋਂ ਵਿੱਚੋਂ ਭਰ ਜਾਂਦੀ ਹੈ ਨਾ ਜੀ, ਇਹ ਡਿੱਗ ਪੈਂਦੀ।
ਇੱਕ ਮੈਂ ਸੁਣਿਆ ਵੀ ਜਿਹੜੇ ਤੁਹਾਡੀ ਉਧਰ ਗੋਦਾਮ ਤੁਸੀਂ ਕਿਰਾਏ ਤੇ ਲੈ ਰੱਖੇ ਆ ਪਹਿਲੇ ਪਾਸੇ
ਕਿਹੜੇ ਜੀ? ਪਹਿਲੇ ਪਾਸੇ ਕਿਹੜੇ ਜੀ?
ਬਿਸ਼ਨੰਦੀ ਰੋਡ ਤੇ, ਉਹ ਕਿਰਾਏ ਤੇ ਕਿਉਂ ਲਏ?
ਅੱਛਾ ਜੀ। ਕਿਰਾਏ ਤੇ?
ਹੂੰ।
ਕਿਰਾਏ ਤੇ ਲੈਣੇ ਪੈਣੇ ਸੀ, ਮਾਲ ਜ਼ਿਆਦਾ ਜੀ।
ਹੂੰ।
ਹਾਂ ਜੀ।
ਮਾਲ ਜ਼ਿਆਦਾ, ਜਿਹੜੇ ਤੁਹਾਡੇ ਖਾਲੀ ਪਏ ਸਰਕਾਰੀ ਗੋਦਾਮ ਇੱਥੇ ਕਿਉਂ ਨਹੀਂ ਰੱਖੇ?
ਨਹੀਂ ਜੀ, ਇਹ ਇਹਨਾਂ 'ਚ ਲੱਗਦਾ ਨਹੀਂ ਜੀ ਮਾਲ, ਇਹਨਾਂ 'ਚ ਸਟਾਕ ਆਰਟੀਕਲ ਲੱਗਿਆ ਹੋਇਆ,
ਕਾਰਨ ਸਟੋ- ਇਹ ਤਾਂ ਖਾਲੀ ਪਏ ਤੁਹਾਨੂੰ, ਚਲੋ ਦਿਖਾਓ ਕਿ ਸਾਨੂੰ ਖਾਲੀ ਪਏ ਆ ਵਿੱਚ।
ਲੱਗਿਆ ਹੋਇਆ ਜੀ।
ਤੁਸੀਂ ਉਹ ਕਿਰਾਏ ਤੇ ਕਿਉਂ ਲਏ ਜਦੋਂ ਸਰਕਾਰ ਦੇ ਜਿਹੜੇ ਬਣਾਏ ਹੋਏ ਗੋਦਾਮ ਆ ਉਹ ਤਾਂ ਖਾਲੀ ਪਏ ਆ, ਤੇ ਤੁਸੀਂ ਪ੍ਰਾਈਵੇਟ ਪਾਸੇ ਗੋਦਾਮ ਲੈ ਕੇ ਕਿਰਾਏ ਤੇ ਲੈ ਕੇ ਤੁਸੀਂ ਸਰਕਾਰ ਨੂੰ ਜਾਣੀ ਕਿ
ਇਹ ਇਹਨਾਂ ਕੁਛ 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 ਲੀਕ ਵੀ ਹੈ, ਤਾਂ ਕਰਕੇ ਇਹ ਐਫ ਸੀ ਆਈ ਵੱਲੋਂ ਕਿਹਾ ਹੋਇਆ ਵੀ ਇਹ ਨਾ ਲੀਕ ਹੈ, ਇਹਨਾਂ 'ਚ ਲੱਗਦਾ ਨਹੀਂ।
ਹੂੰ ਇਹਦੀ ਪ੍ਰਪੋਜ਼ਲ ਲਿਖ ਕੇ ਭੇਜੀ ਹੈ, ਮੈਨੂੰ ਕਾਪੀ ਦਿਖਾਓਗੇ ਕਿੱਥੇ ਲਿਖ ਕੇ ਭੇਜੀ ਹੈ?
ਹਾਂ, ਦਿਖਾ ਦਾਂਗੇ।
ਦਿਖਾਊਗਾ?
ਹਾਂ, ਦਿਖਾ
ਚਲੋ ਮੈਨੂੰ ਦਿਖਾਓ, ਕਾਪੀ ਵੀ ਦਿਖਾਓ ਦੀ ਕਿੱਥੇ ਤੁਸੀਂ ਪ੍ਰਪੋਜ਼ਲ ਲਿਖ ਕੇ ਭੇਜੀ ਆ ਵੀ ਜਿਹੜੇ ਇਹ ਲੀਕ ਹੈ।
ਹਾਂ।
ਇਹ ਸ- ਇਹ ਦਿਖਾ ਦੇ ਕੇ ਤੁਹਾਨੂੰ, ਇਹ ਜਿਹੜੇ ਗੋਦਾਮ ਆ ਸਾਰੇ ਸਰਕਾਰੀ, ਇਹ ਅੰਦਰੋਂ ਖਾਲੀ ਪਏ ਆ। ਮਹਿਕਮੇ ਨੇ ਜਾਣੀ ਕਿ ਪ੍ਰਾਈਵੇਟ ਗੋਦਾਮ ਕਿਰਾਏ ਤੇ ਲੈ ਕੇ ਜਾਣੀ ਕਿ ਉੱਥੇ ਜਿਹੜੀ ਇਹ ਕਣਕ ਆ ਰੱਖੀ ਹੋਈ ਹੈ। ਸਰਕਾਰੀ ਜਿਹੜੇ ਜਾਣੀ ਕਿ ਆਪਾਂ ਪੈਸੇ ਦੀ ਗੱਲ ਕਰੀਏ, ਸਰਕਾਰ ਨੂੰ ਚੂਨਾ ਲਾਉਣ ਦੀ ਗੱਲ ਕਰੀਏ, ਚੂਨਾ ਲੱਗ ਰਿਹਾ ਇਧਰਲੇ ਪਾਸੇ। ਇਹ ਕਣਕ ਉਹ ਕਣਕ ਆ ਜਿਹੜੀ ਗਰੀਬਾਂ ਦੇ ਘਰਾਂ ਵਿੱਚ ਜਾਣੀ ਹੈ, ਦੋ ਰੁਪਏ ਕਿਲੋ ਵਾਲੀ। ਹੁਣ ਇਹ ਗਿੱਲੀ ਹੋ ਗਈ ਹੈ, weight ਵੱਧ ਗਿਆ ਤੇ ਗਰੀਬਾਂ ਦੇ ਘਰਾਂ 'ਚ ਜਾਊਗਾ ਤੇ ਬਸ ਸਤਿ ਸ੍ਰੀ ਅਕਾਲ। ਇਹ ਖਰਾਬ ਨਾ ਹੋਊਗੀ, ਇਹਨੂੰ ਉੱਲੀ ਨਾ ਲੱਗੂਗੀ, ਕਾਲਾ ਨਾ ਹੋਊ ਦਾਣਾ?
ਦਾਣਾ ਕਾਲਾ ਤਾਂ ਹੋਊਗਾ।
ਨਹੀਂ ਹੁੰਦਾ ਜੀ। ਹੁਣ ਡਿੱਗ ਪਿਆ ਜੀ, ਹੁਣ ਇਹ ਸੁੱਕ ਜਾਣੀ ਹੈ ਜੀ।
ਕਿਉਂ ਨਹੀਂ ਹੁੰਦਾ? ਕਿਵੇਂ ਸੁੱਕੂਗੀ ਜਿਹੜਾ ਥੱਲੇ ਤੱਕ ਸਲਾਹ ਫੜ ਗਈ?
ਜੋ ਧੁੱਪ ਨਹੀਂ ਜੀ, ਥੱਲੇ ਤੱਕ ਤਾਂ ਫੜੀ ਨਹੀਂ। ਹੁਣ ਜਦੋਂ ਤਰਪਾਲ ਢਕਿਆ ਸੀਗਾ, ਉਹ ਡਿੱਗ ਪਿਆ ਜੀ।
ਹੂੰ
ਥੱਲੇ ਤੱਕ ਨਹੀਂ ਸਲਾ ਫੜੀ, ਉੱਤੋਂ ਉੱਤੋਂ ਲੱਗਿਆ, ਹੁਣ ਹਵਾ ਲੱਗ ਕੇ।
ਨਹੀਂ, ਜੇ ਇਹੀ ਕਣਕ ਜਦੋਂ ਕਿਸਾਨਾਂ ਤੋਂ ਆਉਂਦੀ ਹੈ ਗਿੱਲੀ ਤੇ ਮਹਿਕਮਾ ਲੈਂਦਾ ਇਹਨੂੰ?
ਕਿਸਾਨਾਂ ਜੇ ਮੰਡੀਆਂ 'ਚ ਮੀਂਹ ਮੂੰਹ ਪੈ ਜਾਂਦਾ ਤੇ ਉਹ ਇੱਕ ਦੋ ਦਿਨ ਰੋਕ ਕੇ ਚੁਕਵਾਉਂਦੇ ਹਾਂ ਅਸੀਂ।
ਹਾਂ, ਨਿਚ ਕੋਣ ਜੇ ਕਿਸ- ਕਿਸਾਨ ਲੈ ਕੇ ਆਉਂਦਾ ਕਿ ਉਦੋਂ ਮਹਿਕਮਾ ਲੈਂਦਾ? ਤੁਹਾਡੀ ਤਾਂ ਗਿੱਲੀ ਤੁਸੀਂ ਤਾਂ ਚੱਕਣੀ ਚੱਕਣੀ, ਤੁਹਾਡੀ ਆਪਦੀ ਹੋ ਗਈ ਉਹ ਤਾਂ।
ਐਂ ਨਹੀਂ ਹੁੰਦਾ ਜੀ।
ਹਾਂਜੀ,
ਇਹ ਤਾਂ ਹੁਣ ਜਦੋਂ ਅਸੀਂ ਮੰਡੀਆਂ 'ਚੋਂ ਚੱਕਦੇ ਹਾਂ, ਉਦੋਂ ਵੀ ਸਹੀ ਆਉਂਦੀ ਹੈ, ਇਹੋ ਜਿਹੀ ਗੱਲ ਨਹੀਂ।
ਹੂੰ ਨਹੀਂ, ਮੰਡੀਆਂ 'ਚ ਤਾਂ ਸਹੀ ਆਈ ਹੈ ਮਹਾਰਾਜ, ਮੈਂ ਗੱਲ ਕਰਦਾ ਜੇ ਕਿਸਾਨ ਗਿੱਲੀ ਕਣਕ ਲੈ ਕੇ ਆਉਂਦਾ ਕੀ ਤੁਹਾਡਾ ਮਹਿਕਮਾ ਉਦੋਂ ਲੈਂਦਾ ਕਣਕ ਨੂੰ?
ਹੂੰ ਹੂੰ
ਨੱਕ ਮਾਰਦਾ?
ਨਹੀਂ, ਗਿੱਲੀ ਨਹੀਂ, ਗਿੱਲੀ ਨਹੀਂ ਲੈਂਦੇ।
ਨਹੀਂ ਲੈਂਦਾ। ਤੇ ਤੁਹਾਡੀ ਗਿੱਲੀ ਕਣਕ ਫਿਰ ਤੁਸੀਂ ਲੋਕਾਂ ਨੂੰ ਕਿਉਂ ਗਿੱਲੀ ਕਣਕ ਦੇ ਰਹੇ ਹੋ? ਇਹ ਮਹਾਰਾਜ ਇਹ ਜਾਊਗੀ।
ਅਸੀਂ ਗਿੱਲੀ ਦਿੰਦੇ ਨਹੀਂ ਜੀ, ਅਸੀਂ ਤਾਂ ਸਹੀ ਦੇਵਾਂਗੇ।
ਆਹ ਵੇਖ ਲਓ, ਰਾਤ ਨੂੰ ਮੀਂਹ ਪਿਆ, ਇਹ ਤੁਹਾਡੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਵੀ ਅਸੀਂ ਇਹਨੂੰ ਢੱਕੀਏ?
ਇਹ ਢਕੇ ਹੀ ਕਵਰਾਂ ਥੱਲੇ ਡਿੱਗ ਪਏ, ਬਾਕੀ ਉਹ ਢਕੀ ਜਾਂਦੇ।
ਇਹ ਜੈਤੋ ਦੇ ਫੂਡ ਸਪਲਾਈ ਦਫ਼ਤਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ। ਸਾਡੇ ਨਾਲ ਇੰਸਪੈਕਟਰ ਸੀ। ਇੰਸਪੈਕਟਰ, ਆਪਣਾ ਨਾਮ ਦੱਸੋ, ਕਿ ਨਾਮ ਕੀ ਆਪਣਾ?
ਰਾਜ ਕੁਮਾਰ ਹੈ ਜੀ।
ਰਾਜ ਕੁਮਾਰ ਜੀ ਇੰਸਪੈਕਟਰ ਸਾਹਿਬ ਨੇ। ਤੇ ਇੱਧਰ ਢਕੀ ਜਾਂਦੇ ਐ। ਜਦੋਂ ਮੀਂਹ ਸਾਰੀ ਰਾਤ ਮੀਂਹ ਪਿਆ, ਉਦੋਂ ਬਾਅਦ ਇਹਨਾਂ ਨੇ ਜਾਣੀ ਕਿ ਢੱਕਤੇ, ਇਹ ਕਹਿੰਦੇ ਅਸੀਂ ਪਲੰਥ ਢੱਕਤੇ ਆ। ਕਹਿੰਦੇ ਮੀਂਹ ਨਾਲ ਹਨੇਰੀ ਨਾਲ ਉੱਡ ਗਏ। ਹਨੇਰੀ ਤਾਂ ਇੰਨੀ ਆਈ ਵੀ ਨਹੀਂ। ਜੇ ਗੱਲ ਕਰੀਏ, ਮੈਂ ਤੁਹਾਡੀ ਗੱਲ ਨਾਲ ਹਰੇਕ ਨਾਲ ਸਹਿਮਤ ਹਾਂ ਵੀ ਇੱਕ ਉੱਡ ਗਿਆ ਜਿਹੜਾ ਨੰਗਾ, ਤੁਸੀਂ ਕਹਿੰਦੇ ਆ ਵੀ ਇੱਕ ਤੋਂ ਡਿੱਗ ਪਈ ਤੇ ਸਾਰੇ ਦਾ ਡਿੱਗ ਪਈ, ਇਹ ਸਾਰੇ ਢੱਕੇ ਤਾਂ ਤੁਸੀਂ ਹੋਣਾ।
ਨਹੀਂ ਜੀ, ਇਹ ਪਹਿਲਾਂ ਦੇ ਢਕੇ ਹੋਏ ਜੀ।
ਹੁਣ ਉਹ ਵੀ ਆਪਾਂ ਕਹਿ ਦਈਏ ਵੀ ਹੁਣ ਪਹਿਲਾਂ ਢੱਕੇ ਜਾਂ ਢੱਕੀ ਜਾਂਦੇ ਆ।
ਉਹ ਤਾਂ ਢਕੀ ਜਾਂਦੇ ਆ, ਢਕੀ ਜਾਂਦੇ ਆ।
ਹਾਂਜੀ ਹਾਂ, ਫਿਰ ਇਹ ਵੀ ਉਹ ਵੀ ਆਪਾਂ ਕਹਿ ਦਿੰਦੇ ਜੇ ਮੈਂ ਹੁਣ ਨਾ ਆਉਂਦਾ ਤੁਸੀਂ ਕਹਿ ਦੇਣਾ ਅਸੀਂ ਵੇਖਿਆ ਮੈਂ ਵੀ ਇਹ ਵੀ ਪਹਿਲਾਂ ਦੇ ਢੱਕੇ ਆਪਾਂ
ਹਾਂ, ਨਹੀਂ ਨਹੀਂ, ਢਕੀ ਜਾਂਦੇ ਜੀ।
ਜੀ। ਨਹੀਂ, ਹੁਣ ਤੁਹਾਡੇ ਕੋਲੇ ਕਾਪੀ ਹੈ ਨਹੀਂ ਕਿ ਜੈਤੋ ਤੋਂ?
ਕਾਪੀ ਤੁਹਾਨੂੰ ਮਿਲ
ਨਹੀਂ ਜੀ, ਮੇਰੇ ਕੋਲ ਹੈ ਨਹੀਂ ਇਸ ਟਾਈਮ ਕੋਈ ਕਾਪੀ ਹੈ।
ਕਾਪੀ ਤੁਹਾਨੂੰ ਮਿਲ ਜੂਗੀ ਅੱਜ ਕੱਲ੍ਹ 'ਚ ਤੁਹਾਨੂੰ ਕਾਪੀ।
ਫਰੀਦਕੋਟ ਮਿਲ ਜੂਗੀ, ਸਾਡੇ ਸਟੋਰੇਜ ਬ੍ਰਾਂਚ ਦੇ ਵਿੱਚ ਪਈ ਹੈ ਕਾਪੀ।
ਹਾਂਜੀ, ਇਹ ਤੁਹਾਡਾ ਇੱਥੇ ਫਰਜ਼ ਦਾ ਬਣਦਾ ਸੀ ਰੱਖਣ ਦਾ।
ਹਾਂ, ਇਹਦੇ ਜੀ ਮੇਰੇ ਕੋਲ ਜਦੋਂ ਜਿਹੜਾ ਮੈਨੂੰ ਜਿ- ਜਿਵੇਂ ਜਿਸ ਹਿਸਾਬ ਨਾਲ ਹੈਗਾ ਜੀ, ਮੇਰੇ ਕੋਲ ਆਹ ਸਰਵਿਸੇਬਲ ਹੈਗੇ, ਮੈਂ ਸਰਵਿਸ ਕਰੀ ਜਾਂਦਾ।
ਨਹੀਂ, ਇਹ ਇਹ ਜਿਹੜੀ ਤੁਸੀਂ ਪ੍ਰਾਈਵੇਟ ਗੋਦਾਮ ਦੇ ਵਿੱਚ ਰੱਖੀ ਹੈ ਕਣਕ, ਉਹਦੀ ਮਨਜ਼ੂਰੀ ਕਿੱਥੋਂ ਮਿਲੀ ਤੁਹਾਨੂੰ?
ਫਰੀਦਕੋਟ ਉੱਥੇ ਦਫ਼ਤਰ 'ਚ ਮਿਲੀ ਹੈ ਜੀ, ਉਹ ਤਾਂ ਬਕਾਇਦਾ ਐਗਰੀਮੈਂਟ ਹੁੰਦਾ।
ਮੈਨੂੰ ਉਹ ਮਨਜ਼ੂ- ਮਨਜ਼ੂਰੀ ਦੀ ਕਾਪੀ, ਮਨਜ਼ੂਰੀ ਦੀ ਕਾਪੀ ਦੇ ਦਿਓ।
ਉਹ ਮੈਂ ਦੇ ਹੀ ਨਹੀਂ ਸਕਦਾ ਜੀ। ਤੁਸੀਂ ਮਨਜ਼ੂਰੀ ਦੀ ਤੁਸੀਂ ਆਪੇ ਤੁਸੀਂ ਲੈ ਲਓ ਉੱਥੋਂ ਫਰੀਦਕੋਟ।
ਨਹੀਂ, ਤੁਹਾਡੇ ਕੋਲ ਮਨਜ਼ੂਰੀ ਤਾਂ ਆਈ ਹੋਣੀ ਮਹਾਰਾਜ
ਫਰੀਦਕੋਟ ਸਾਡੇ ਹੈੱਡ ਆਫ the department ਬੈਠਾ ਜੀ, ਤੁਸੀਂ ਜਾ ਕੇ ਮਿਲ ਲਓ ਉਹਨਾਂ ਨੂੰ, ਉਹ ਦੱਸ ਦੇਣਗੇ ਜੀ।
ਜੀ। ਨਹੀਂ, ਅਸੀਂ ਤਾਂ ਤੁਹਾਨੂੰ
ਕਿਉਂਕਿ ਮੇਰੇ ਕੋਲ ਦੇਖੋ ਜੀ, ਮੇਰੇ ਕੋਲ ਜਿੰਨਾ ਵੀ ਮੈਂ ਦੋ ਹਜ਼ਾਰ ਬਾਈ ਚ ਆਇਆ ਜੀ, ਪਰ ਇਹ ਜਿਹੜੇ ਅਨਸਰਵਿਸੇਬਲ ਡਿਕਲੇਅਰ ਹੋਏ ਵੇ ਮੇਰੇ ਆਉਣ ਤੋਂ ਮੇਰੀ ਆਉਣ ਤੋਂ ਪਹਿਲਾਂ ਦੇ ਹੋਏ ਵੇ ਆ।
ਨਹੀਂ, ਸਾਨੂੰ ਫਰੀਦਕੋਟ ਜਾਣ ਦੀ ਕੀ ਲੋੜ ਆ? ਗੱਲ ਤਾਂ ਤੁਹਾਡੇ, ਤੁਸੀਂ ਅਫਸਰ ਨਹੀਂ, ਗਵਰਨਮੈਂਟ ਦੀ ਤਨਖਾਹ ਨਹੀਂ ਲੈਂਦੇ।
ਕੋਈ
ਅਸੀਂ ਤਾਂ ਤੁਹਾਨੂੰ ਪੁੱਛਣਾ ਨਾ ਇੱਥੇ, ਆ ਸਾਨੂੰ ਫਰੀਦਕੋਟ ਜਾਣ ਦੀ ਕੀ ਲੋੜ ਹੈ?
ਠੀਕ ਹੈ ਜੀ।
ਦੱਸੋ ਜੀ, ਤੁਸੀਂ ਤਾਂ ਕਹਿੰਦੇ ਸਾਡੇ ਕੋਲ ਸਾਰਾ ਪਿਆ, ਕਿੱਥੇ ਰਿਕਾਰਡ?
ਕੋਈ ਗੱਲ ਨਹੀਂ, ਮਿਲ ਜੂਗੀ ਤੁਹਾਨੂੰ, ਇੱਕ ਅੱਧੇ ਦਿਨ ਤੱਕ ਦੇ ਦਿੰਦੇ ਹਾਂ।
ਅਸੀਂ ਇੱਕ ਅੱਧੇ ਤੋਂ ਗਲਤ, ਸਾਨੂੰ ਅਸੀਂ ਤਾਂ ਖਬਰ ਹੁਣ ਚਲਾਉਣੀ ਹੈ, ਲੋਕਾਂ ਨੂੰ ਦੱਸਣਾ ਵੀ ਆਹ ਕਾਪੀ ਹੈ, ਆਹ ਸਾਰਾ ਕੁਝ ਪ੍ਰੂਫ ਆ ਸਾਡੇ ਕੋਲੇ।
ਕੋਈ ਇੱਕ ਅੱਧੇ
ਤੁਹਾਡੇ ਕੋਲੇ ਕੋਈ ਪ੍ਰੂਫ ਨਹੀਂ ਗਾ, ਕੁਝ ਨਹੀਂ ਗਾ।
ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਤੱਕ ਤੁਹਾਨੂੰ ਦੇ ਦਿੰਦੇ ਹਾਂ ਜੀ ਉਹ ਕਾਪੀ।
ਅਸੀਂ ਕਾਪੀ ਦੀ ਗੱਲ ਕਰੀ ਸੀ, ਇਹ ਕਹਿ ਰਹੇ ਸੀ ਇੰਸਪੈਕਟਰ ਸਾਹਿਬ ਵੀ ਸਾਡੇ ਕੋਲ ਜਿਹੜੀ ਕਾਪੀ ਪਈ ਆ, ਵੀ ਜਿਹੜੀ ਸਾਨੂੰ ਮਨਜ਼ੂਰੀ ਵੀ ਮਿਲੀ ਹੋਈ ਆ ਪ੍ਰਾਈਵੇਟ ਗੋਦਾਮ ਵਿੱਚ ਰੱਖਣ ਦੀ, ਜਿਹੜੇ ਜਾਣੀ ਕਿ ਅਸੀਂ ਲਿਖ ਕੇ ਭੇਜਿਆ, ਪ੍ਰਪੋਜ਼ਲ ਲਿਖ ਕੇ ਭੇਜਿਆ ਵੀ ਇਹ ਗੋਦਾਮ ਕਾਬਲ ਨਹੀਂ ਰੱਖਣ ਦੇ ਕਣਕ, ਜਾਣੀ ਕਿ ਲੀਕ ਆ, ਟੁੱਟਿਆ ਹੋਇਆ, ਉਹ ਵੀ ਇਹਨਾਂ ਕੋਲੇ ਲਿਖਤੀ ਰੂਪ ਦੇ ਵਿੱਚ ਇਸ ਵਕਤ ਕੁਛ ਨਹੀਂਗਾ। ਅਸੀਂ ਦਫ਼ਤਰ ਦੇ ਵਿੱਚ ਖੜੇ ਆ, ਮੁਲਾਜ਼ਮ ਬੈਠੇ ਨੇ, ਅਫਸਰ ਬੈਠੇ ਨੇ, ਇੰਸਪੈਕਟਰ ਸਾਹਿਬ ਖੜੇ ਨੇ। ਇਹ ਕਹਿੰਦੇ ਵੀ ਅਸੀਂ ਇੱਕ ਅੱਧੇ ਦਿਨ ਤੱਕ ਤੁਹਾਨੂੰ ਤਾਂ ਤੋਂ ਮੰਗਵਾ ਕੇ ਦੇ ਦਾਂਗੇ, ਪਰ ਹੁਣ ਸਾਡੇ ਕੋਲੇ ਕੁਛ ਨਹੀਂਗਾ। ਇਹਨਾਂ ਨੇ ਜਾਣੀ ਕਿ ਸਾਫ਼ ਸ਼ਬਦਾਂ 'ਚ ਜਾਣੀ ਕਿ ਜਵਾਬ ਦਿੱਤਾ, ਹੁਣ ਸਾਡੇ ਕੋਲ ਕੁਛ ਨਹੀਂ।